ਜ਼ਮੀਨੀ ਵਿਵਾਦ ਨੂੰ ਲੈ ਕੇ ਹੋਏ ਝਗੜੇ ਵਿੱਚ ਐਫਆਈਆਰ ਨਾ ਦਰਜ ਕਰਨ ਤੇ ਡੀਐਸਪੀ ਦਫ਼ਤਰ ਮੂਹਰੇ ਲਾਇਆ ਗਿਆ ਧਰਨਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਨਹੀਂ ਸੁਣਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਜਲਾਲਾਬਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡੀਐਸਪੀ ਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਧਰਨਾ ਚੁੱਕਿਆ। ਬੀਤੇ ਦਿਨੀ ਪਿੰਡ ਚੱਕ ਖਿਉਂ ਵਾਲੇ ਵਿੱਚ ਜ਼ਮੀਨ ਵਿਵਾਦ ਨੂੰ ਲੈ ਕੇ ਹੋਏ ਝਗੜੇ ਵਿੱਚ ਜ਼ਖਮੀ ਹੋਏ ਪੀੜਤ ਪਰਿਵਾਰ ਦੀ ਐਫਆਈਆਰ ਨਾ ਦਰਜ ਕਰਨ ਤੇ ਅੱਜ ਡੀਐਸਪੀ ਦਫ਼ਤਰ ਮੂਹਰੇ ਧਰਨਾ ਲਗਾਇਆ ਗਿਆ। ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਵੱਲੋਂ ਵਕਫ ਬੋਰਡ ਦੀ ਜ਼ਮੀਨ ਪਟੇ ਤੇ ਲਈ ਗਈ ਸੀ। ਜ਼ਮੀਨ ਦੀ ਨਿਸ਼ਾਨਦੇਹੀ ਕਰਾਉਣ ਉਪਰੰਤ ਸ਼ਾਮ ਨੂੰ ਪਹਿਲੀ ਧਿਰ, ਜਿਹੜੀ ਕਿ ਉਸ ਜ਼ਮੀਨ ਨੂੰ ਵਾਹ ਰਹੀ ਸੀ, ਉਸ ਵੱਲੋਂ ਲੜਾਈ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ। 10 ਦਿਨ ਤੋਂ ਉੱਪਰ ਦਾ ਵੀ ਸਮਾਂ ਬੀਤ ਜਾਣ ਦੇ ਬਾਵਜੂਦ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਐਫਆਈਆਰ ਦਰਜ ਨਾ ਕਰਨ ਤੇ ਉਹਨਾਂ ਨੂੰ ਮਜਬੂਰਨ ਇਹ ਧਰਨਾ ਲਗਾਉਣਾ ਪਿਆ। ਡੀਐਸਪੀ ਦਫ਼ਤਰ ਵਿੱਚ ਲੱਗੇ ਧਰਨੇ ਸੰਬੰਧੀ ਜਦੋਂ ਡੀਐਸਪੀ ਏਆਰ ਸ਼ਰਮਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪੀੜਤ ਪਰਿਵਾਰ ਵੱਲੋਂ ਬਿਆਨਾਂ ਵਿੱਚ 35 ਦੇ ਕਰੀਬ ਲੋਕਾਂ ਦਾ ਜ਼ਿਕਰ ਕੀਤਾ ਗਿਆ ਸੀ, ਜਿਸ ਨੂੰ ਵੈਰੀਫਾਈ ਕਰਨਾ ਜ਼ਰੂਰੀ ਸੀ ਅਤੇ ਸੰਬੰਧਿਤ ਜ਼ਮੀਨ ਦੇ ਕਾਗਜ਼ ਪੱਤਰ ਵੀ ਵਿਚਾਰਨ ਕਰਕੇ ਦੇਰੀ ਹੋਈ ਹੈ। ਜਲਦੀ ਹੀ ਤਫਤੀਸ਼ ਪੂਰੀ ਕਰਕੇ ਮੁਕੱਦਮਾ ਦਰਜ ਕਰ ਲਿਆ ਜਾਏਗਾ।
ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਹਾਂ ਤੇ ਇਹ ਅਸੀਂ ਲੋਕਾਂ ਦੇ ਹੱਕਾਂ ਲਈ ਲੜਦੇ ਰਹੇ, ਹਰ ਇੱਕ ਔਰਤ ਦੇ ਹੱਕ ਲਈ ਲੜਿਆ ਤੇ ਸਾਰੇ ਦੁਨੀਆ ਦੇ ਹੱਕਾਂ ਲਈ ਅਸੀਂ ਲੜਨ ਨੂੰ ਤਿਆਰ ਹਾਂ, ਲੜਦੇ ਵੀ ਹਾਂ। ਔਰਤਾਂ ਦੇ ਨਾਲ ਜਦੋਂ ਵੀ ਕੋਈ ਧੱਕਾ ਹੁੰਦਾ ਤੇ ਅਸੀਂ ਸਭ ਤੋਂ ਅੱਗੇ ਹੋ ਕੇ ਲੜਦੇ ਹਾਂ, ਪਰ ਅੱਜ ਸਾਡੇ ਨਾਲ ਖੁਦ ਨਾਲ ਹੀ ਧੱਕਾ ਹੋ ਰਿਹਾ, ਸਾਡੇ ਖੁਦ ਨਾਲ ਹੀ ਧੱਕਾ ਹੋ ਰਿਹਾ। ਸਾਡੀ ਆਪਣੀ ਜ਼ਮੀਨ ਸੀ, ਅਸੀਂ ਆਪਣੀ ਜ਼ਮੀਨ ਦੇ ਵਿੱਚ ਕੰਮ ਕਰਨ ਲਈ ਗਏ ਹਾਂ ਤਾਂ ਉੱਥੇ ਜਿਹੜਾ ਪਹਿਲਾਂ ਕਾਸ਼ਤ ਕਰਦਾ ਸੀਗਾ, ਪਹਿਲਾਂ ਅੱਜ ਤੋਂ 10-12 ਮਹੀਨੇ ਪਹਿਲਾਂ, ਬੱਗਾ ਸਿੰਘ ਤੇ ਉਹ ਪੁੱਤਰ ਰਾਮ ਸਿੰਘ ਤੇ ਉਹਦੇ ਨਾਲ ਕਈ ਗੁੰਡੇ ਹੋਰ ਲੈ ਕੇ ਉੱਥੇ ਪੁੱਜੇ ਖੇਤ ਦੇ ਵਿੱਚ। ਸਾਡੇ ਨਾਲ ਉੱਥੇ ਮਾਰ ਕੁੱਟ ਕੀਤੀ, ਖਿੱਚ ਧੂਹ ਕੀਤੀ ਤੇ ਇੱਥੋਂ ਤੱਕ ਕਿ ਸਾਨੂੰ ਜਾਨੋਂ ਮਾਰਨ ਤੱਕ ਦੀ ਉਹਨਾਂ ਨੇ ਪਲਾਨਿੰਗ ਸੀ, ਕੋਸ਼ਿਸ਼ ਸੀ, ਪਰ ਸਾਨੂੰ ਪਰਮਾਤਮਾ ਨੇ ਬਚਾਇਆ ਔਰ ਅਸੀਂ ਉਹਨਾਂ ਦੀ ਮਿੰਨਤਾਂ ਤਰਲੇ ਕਰਕੇ ਉੱਥੋਂ ਨਿਕਲੇ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਬਹੁਤ ਲੇਟ ਪਹੁੰਚੀ ਤੇ ਚਲੋ ਸਾਡਾ ਜਾਨ ਬੜੀ ਔਖੀ ਬਚੀ ਜੀ। ਤੇ ਇਹ ਸਾਰੀ ਗਲਤੀ ਪ੍ਰਸ਼ਾਸਨ ਦੀ ਔਰ ਮੈਂ ਜ਼ਿੰਮੇਵਾਰ ਡੀਐਸਪੀ ਜਲਾਲਾਬਾਦ ਨੂੰ ਸਮਝਦੀ।
ਇਹ ਜ਼ਮੀਨ ਅਸਲ ਵਿੱਚ ਜ਼ਮੀਨ ਕਿੰਦੀ ਹੈ ਜੀ?
ਇਹ ਜਿਹੜੀ ਜ਼ਮੀਨ ਹੈ ਜੀ, ਵਕਫ ਬੋਰਡ ਪਾਸੋਂ ਅਸੀਂ ਲਈ ਸੀਗੀ। ਮੇਰੇ ਭਰਾ ਵੱਡੇ, ਅਸੀਂ ਇੱਕੋ ਹੀ ਪਰਿਵਾਰ ਦੇ ਜੀ ਹਾਂ।
ਅੱਛਾ।
ਮੇਰੇ ਬ੍ਰਦਰ ਨੇ ਲਈ ਸੀ ਜੀ, ਉਹ ਵੱਧ ਬੋਲੀ ਦੇ ਕੇ ਔਰ ਪੁਰਾਣੇ ਪੈਸੇ ਕੁਝ ਭਰਨ ਵਾਲੇ ਰਹਿੰਦੇ ਸੀਗੇ 10 ਸਾਲਾਂ ਦੇ, ਉਹ ਵੀ ਅਸੀਂ ਪੈਸੇ ਭਰ ਕੇ ਉਹ ਜ਼ਮੀਨ ਅਸੀਂ ਪਟੇ ਤੇ ਲਈ ਸੀ।
ਹੂੰ। ਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਜਿਹਨਾਂ ਦੋਸ਼ੀਆਂ ਨੇ ਇੰਨੀ ਮਾਰ ਕੁਟਾਈ ਕੀਤੀ, ਇੰਨੀ ਖਿੱਚਧੂਹ ਕੀਤੀ, ਸਾਡੀ ਐਕਟਿਵਾ ਦੀ ਡਿੱਗੀ ਤੋੜ ਕੇ ਵਿੱਚੋਂ 10,000 ਰੁਪਈਏ ਵੀ ਕੱਢੇ ਔਰ ਮੇਰੀ ਛੋਟੀ ਭੈਣ ਦੇ ਟੌਪਸ ਵੀ ਲੈ ਲਏ ਉਹਨਾਂ ਨੇ, ਜਿਹੜੇ ਕਿ ਮੇਰੀ ਮੰਮੀ ਮਾਤਾ ਦੀ ਆਖਰੀ ਨਿਸ਼ਾਨੀ ਸੀਗੀ। ਤੇ ਉਹਨਾਂ ਨੇ ਉਹ ਵਿਖਾ ਕੇ ਆਪਣੇ ਵੀ ਤੁਹਾਡੇ ਉੱਪਰ, ਤੁਹਾਡੇ ਮੂੰਹ ਉੱਪਰ ਤੇਜ਼ਾਬ ਹੈ ਸਾਡੇ ਕੋਲ, ਅਸੀਂ ਸਿੱਟ ਦੇਵਾਂਗੇ, ਇਹ ਸਾਨੂੰ ਲਾਹ ਕੇ ਦੇ ਦਿਓ।
ਹੂੰ।
ਤਾਂ ਮੇਰੀ ਛੋਟੀ ਭੈਣ ਨੇ ਉਹ ਵੀ ਲਾਹ ਕੇ ਫੜਾ ਦਿੱਤੇ। ਅਸੀਂ ਜੀ ਉਦੋਂ ਤੋਂ ਗੇੜੇ ਲਾ ਰਹੇ ਹਾਂ। ਅਸੀਂ ਹਸਪੀਟਲ 10 ਦਿਨ ਦਾਖਲ ਰਹੇ। ਸਾਡੇ ਦੋ ਮਜ਼ਦੂਰਾਂ ਨੂੰ ਵੀ ਸੱਟਾਂ ਵੱਜੀਆਂ। ਉਹਨਾਂ ਨੇ ਆਪਣੀ ਇਹਦੀ ਗੁੜੀਆ ਨੂੰ ਜਾਨ ਬਚਾਉਣ ਵਾਸਤੇ ਉੱਪਰ ਡਿੱਗ ਪਿਆ ਤੇ ਉਹਨਾਂ ਨੇ ਉਹਨਾਂ ਦੇ ਵੀ ਡਾਂਗਾਂ ਮਾਰੀਆਂ ਤੇ ਸਾਡੇ ਕੋਲ ਬਕਾਇਦਾ ਵੀਡੀਓ ਵੀ ਨੇ, ਕੁਝ ਫੋਟੋ ਵੀ ਨੇ।
ਜੀ। ਜੀ।
ਤੇ ਮੇਰੇ ਕੋਲ ਉਹਨਾਂ ਨੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਬੜੇ ਔਖਾ ਉਹ ਮੋਬਾਈਲ ਬਚਾਇਆ। ਮੈਂ ਬਹੁਤ ਗੁਪਤ ਥਾਂ ਤੇ ਉਹ ਮੋਬਾਈਲ ਛੁਪਾਏ ਔਰ ਬੜੀ ਔਖੇ ਉੱਥੋਂ ਨਿਕਲੇ ਅਸੀਂ, ਉਹਨਾਂ ਨੂੰ ਪੁਲਿਸ ਆ ਗਈ ਸੀ। ਜਦੋਂ ਉਹਨਾਂ ਪੁਲਿਸ ਦੀ ਗੱਡੀਆਂ ਦੇ ਹੌਰਨ ਸੁਣੇ ਤਾਂ ਉਹ ਭੱਜ ਗਏ, ਸਾਰੇ ਆਪਣੇ ਖੇਤਾਂ ਵਿੱਚ ਦੌੜ ਗਏ।
ਜੀ।
ਅੱਜ ਧਰਨਾ ਤਾਂ ਜੀ ਅੱਗੇ ਤੁਹਾਨੂੰ ਸਾਰਾ ਕੁਝ ਰੇਸ਼ਮਾ ਭੈਣ ਜੀ ਨੇ ਦੱਸ ਹੀ ਚੁੱਕੇ ਨੇ ਵੀ ਖਿਓ ਵਾਲਾ ਪਿੰਡ ਦੇ ਵਿੱਚ ਜੋ ਜ਼ਮੀਨ ਦਾ ਰੌਲਾ ਸੀ, ਇਹਨਾਂ ਨੇ ਵਕਫ ਬੋਰਡ ਦੀ ਜ਼ਮੀਨ ਸੀ ਜੋ ਇਹਨਾਂ ਨੇ ਸਰਕਾਰੀ ਰੂਲਾਂ ਮੁਤਾਬਕ ਪੈਸੇ ਭਰ ਕੇ, ਕਿਸ਼ਤਾਂ ਭਰ ਕੇ ਲਈ ਸੀ।
ਜੀ। ਹੂੰ ਹੂੰ ਜੀ।
ਪਿਛਲੇ 10 ਸਾਲ ਦੇ ਪੁਰਾਣੀ ਕੋ ਉਹਨਾਂ ਦੀ ਪੇਮੈਂਟ ਰਹਿੰਦੀ ਸੀ, ਉਹ ਵੀ ਇਹਨਾਂ ਨੇ ਭਰ ਕੇ ਲਈ ਸੀ ਜ਼ਮੀਨ।
ਹੂੰ ਹੂੰ
ਤੇ ਜਦੋਂ ਉਹ ਜਾ ਕੇ ਵਾਹਣ ਗਏ ਨੇ ਤਾਂ ਉੱਥੇ ਪਹਿਲਾਂ ਵਾਲੀ ਧਿਰ ਨੇ ਮਤਲਬ ਨਜਾਇਜ਼ ਡਾਂਗਾਂ ਚਲਾਈਆਂ ਨੇ ਤੇ ਲੜਾਈ ਕੀਤੀ ਹੈ, ਤੇ ਉਸ ਦੇ ਹੱਕ 'ਚ, ਉਸ ਦੇ ਖਿਲਾਫ ਆ ਜੋ ਇਹਨਾਂ ਨੇ FIR ਦਰਜ ਕਰਵਾਈ ਸੀ ਪੁਲਿਸ ਨੇ, ਉਹ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਜੀ।
ਇਹਨਾਂ ਦਾ ਪਰਚਾ ਦਰਜ ਨਹੀਂ ਹੋ ਰਿਹਾ। ਸਾਡੀ ਤੇ ਇਹੀ ਮੰਗ ਹੈ ਵੀ
ਪਹਿਲੀ ਪਹਿਲੀ ਧਿਰ ਕਿਹੜੀ ਹੈ ਜੀ? ਉਹ ਕੌਣ ਬੰਦਾ?
ਪਹਿਲੀ ਧਿਰ ਜੀ ਜਿਹੜੀ ਉੱਥੇ ਅੱਗੇ ਪਿੰਡ ਖਿਓ ਵਾਲੀ ਦੇ ਵਿੱਚ ਜਿਹੜੇ ਪਹਿਲਾਂ ਲੋਕ ਵਾਹ ਰਹੇ ਨੇ ਜ਼ਮੀਨ।
ਜੀ।
ਹਾਂਜੀ, ਜਦੋਂ ਇਹ ਉੱਥੇ ਗਏ ਸੀ ਕੋਈ ਬੋਰ ਬੂਰ ਦਾ ਕੰਮ ਕਰਨ, ਤਾਂ ਉੱਥੇ ਉਹਨਾਂ ਨੇ ਨਜਾਇਜ਼ ਭਾਈ ਨੂੰ ਕਹਿ ਕੇ ਹੋਕਾ ਦਵਾਤਾ ਸੀ ਤੇ ਆਪਣੇ ਪਿੰਡ 'ਚ ਲੁਟੇਰੇ ਆ ਗਏ, ਗੁੰਡੇ ਆ ਗਏ, ਤੇ ਫਿਰ ਸਾਰਾ ਪਿੰਡ ਇਕੱਠਾ ਹੋ ਗਿਆ।
ਤੇ
ਵਿੱਚ ਕਈ ਗੁੰਡੇ ਬੁਲਾਏ ਸੀ ਜਿਹੜੇ ਉਹਨਾਂ ਨੇ ਲੜਾਈ ਕੀਤੀ, ਤੇ ਆ ਇਹਨਾਂ ਦੀ ਗੁੜੀਆ ਹੈ, ਉਹਨੂੰ ਸਕੂਟੀ ਤੋਂ ਡੇਗ ਗਿਆ, ਕੁੱਟਿਆ।
ਹੂੰ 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 ਅੱਛਾ ਜੀ।
ਤੇ ਬਸ ਅਸੀਂ ਕਹਿੰਦੇ ਵੀ ਉਹ ਜਿਹੜੀ ਲੜਾਈ ਕੀਤੀ ਉਹਨਾਂ ਦਾ ਇਨਸਾਫ ਮਿਲੇ।
ਠੀਕ।
ਹਾਂਜੀ।
ਚਾਹੇ ਡੀਐਸਪੀ ਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਧਰਨਾ ਸਮਾਪਤ ਕਰ ਦਿੱਤਾ ਗਿਆ, ਪਰ ਇਹ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਨਾ ਕੀਤਾ ਗਿਆ ਤਾਂ ਉਹ ਮੰਗਲਵਾਰ ਨੂੰ ਐਸਐਸਪੀ ਦਫ਼ਤਰ ਮੂਹਰੇ ਧਰਨਾ ਦੇਣਗੇ। ਠੇਠ ਪੰਜਾਬੀ ਟੀਵੀ ਲਈ ਹਰਪ੍ਰੀਤ ਮੈਮੀ, ਜਲਾਲਾਬਾਦ।